ਮੈਂ ਹਾਂ Baljit Singh Kanjli, ਤੁਸੀਂ ਦੇਖ ਰਹੇ ਹੋ UPI News। ਅੱਜ ਅਸੀਂ ਪਹੁੰਚਾ ਕਪੂਰਥਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਮਿਕ ਮੋਬਾਈਲ ਹਾਊਸ ਦੇ ਉੱਪਰ ਅੱਜ ਅੰਧਾਧੁੰਦ ਫਾਇਰ ਕੀਤੀ ਗਈ। ਉਹ ਫਾਇਰਿੰਗ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਇਹ ਜੋ ਇਲਾਕਾ ਹੈ, ਬੜਾ ਭੀੜ ਭੜੱਕੇ ਵਾਲਾ ਇਲਾਕਾ ਹੈ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ, ਜਿੱਥੇ ਕਿ ਬੱਸ ਸਟੈਂਡ ਤੋਂ ਜਲੰਧਰ ਰੋਡ ਦੇ ਉੱਪਰ ਇਹ ਮਿਕ ਮੋਬਾਈਲ ਹਾਊਸ ਸਥਿਤ ਹੈ, ਜਿੱਥੇ ਕਿ ਸਿਰਫ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਅੰਧਾਧੁੰਦ ਫਾਇਰਿੰਗ ਕੀਤੀ ਗਈ। ਘੱਟੋ ਘੱਟ ਦੱਸਿਆ ਜਾਂਦਾ ਹੈ ਕਿ ਇਸ ਦੇ ਵਿੱਚ ਜੋ ਫਾਇਰਿੰਗ ਹੈ, ਦਸ ਤੋਂ ਪੰਦਰਾਂ ਫਾਇਰ ਕੀਤੇ ਗਏ। ਤੋਂ ਦੋ ਲੜਕੇ ਦੱਸਦੇ ਪਏ, ਦੋ ਲੜਕੇ ਆਏ ਆਏ ਸੀ, ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ। ਸੋ ਤੁਸੀਂ ਦੇਖ ਸਕਦੇ ਹੋ ਕਿ ਮਿਕ ਮੋਬਾਈਲ ਹਾਊਸ, ਜਿੱਥੇ ਕਿ ਘੱਟੋ ਘੱਟ ਵੀ ਚਾਲੀ ਤੋਂ ਪੰਤਾਲੀ ਵਰਕਰ ਕੰਮ ਕਰਦੇ ਨੇ। ਉਹ ਸਵੇਰ ਦਾ ਟਾਈਮ ਸੀ, ਸਾਢੇ ਦਸ ਤੋਂ ਗਿਆਰਾਂ ਦਾ ਟਾਈਮ ਸੀ, ਵਰਕਰ ਪੂਰੇ ਨਹੀਂ ਪਹੁੰਚੇ ਸੀ। ਤਕਰੀਬਨ ਦਸ ਤੋਂ ਪੰਦਰਾਂ ਵਰਕਰ ਹਜੇ ਪਹੁੰਚੇ ਸੀ। ਉਹ ਜੇ ਚਾਲੀ ਤੋਂ ਪੰਤਾਲੀ ਵਰਕਰ ਇਕੱਠੇ ਹੁੰਦੇ, ਹੋ ਸਕਦਾ ਕਿ ਜ਼ਿਆਦਾ ਨੁਕਸਾਨ ਹੋ ਜਾਂਦਾ। ਸੋ ਅਸੀਂ ਤੁਹਾਨੂੰ ਆਪਣੇ UPI News ਦੇ ਮਾਧਿਅਮ ਨਾਲ ਦਿਖਾ ਰਹੇ ਹਾਂ ਸਿੱਧਾ ਪ੍ਰਸਾਰਣ। ਤੁਸੀਂ ਦੇਖ ਸਕਦੇ ਹੋ ਕਿ ਮਿਕ ਮੋਬਾਈਲ ਹਾਊਸ, ਜੋ ਕਿ ਬਹੁਤ ਤਕੜਾ ਮੋਬਾਈਲ ਹਾਊਸ ਹੈ।
ਵਜੇ ਦੇ ਕਰੀਬ ਇੱਥੇ ਵੀਵੋ ਵਾਲਿਆਂ ਦਾ ਸ਼ੋਰੂਮ ਹੈਗਾ, ਜਿਹੜਾ ਮੋਬਾਈਲ ਫੋਨਸ ਦਾ ਹੈਗਾ, ਉਹਨਾਂ ਤੇ ਫਾਇਰਿੰਗ ਹੋਈ ਹੈ ਔਰ ਸੀਸੀਟੀਵੀ ਫੁਟੇਜ ਜਿਹੜੀ ਇਹਦੀ ਚੈੱਕ ਕੀਤੀ ਹੈ। ਦੋ ਲੜਕੇ ਆਏ ਆ ਮੋਟਰਸਾਈਕਲ ਤੇ, ਜਿਨ੍ਹਾਂ ਨੇ ਕੋਈ ਦਸ ਪੰਦਰਾਂ ਦੇ ਕਰੀਬ ਜਿਹੜੇ ਰਾਉਂਡ ਹੈਗੇ ਆ ਉਹ ਫਾਇਰ ਕੀਤੇ ਹੈਗੇ ਆ। ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਤਫਤੀਸ਼ ਹੈ ਉਹ ਅਸੀਂ ਕਰ ਰਹੇ ਹਾਂ ਔਰ ਜਿਹੜੀ ਨੈਕਸਟ ਜਾਣਕਾਰੀ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਫਿਰੌਤੀ ਵੀ ਮੰਗੀ ਹੈ ਜੀ?
ਇਹ ਪਹਿਲਾਂ ਇਹਨਾਂ ਨੂੰ ਕੋਈ ਫੋਨ ਨਹੀਂ ਆਇਆ ਇਹਦੇ ਸੰਬੰਧ ਵਿੱਚ। ਹੁਣ ਜਦੋਂ ਪਤਾ ਕੀਤਾ ਅਸੀਂ ਇਹਨਾਂ ਤੇ, ਤੇ ਹੁਣ ਇੱਕ ਸਲਿੱਪ ਕਹਿੰਦੇ ਸੀ ਉਹ ਸਿੱਟ ਕੇ ਗਏ ਹੈਗੇ ਆ, ਉਹਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਸਲਿੱਪ ਕਿਵੇਂ ਆਈ ਹੈ, ਕਿੱਦਾਂ ਆਈ ਹੈ ਔਰ ਕਿਹਦੇ ਵੱਲੋਂ। ਉਹਦੀ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਕੋਈ ਦਸ ਵਜੇ।
ਸਰ, ਕਿੰਨੇ fire ਹੋਏ?
Thank you so
ਅਮਾਉਂਟ ਕੋਈ ਦੱਸੀ ਸਰ, ਕੀ ਅਮਾਉਂਟ ਫਿਰੌਤੀ ਦੀ?
ਫਿਰੌਤੀ ਜਿਹੜੀ ਉਹ ਪੈਸੇ ਕਰੋੜਾਂ ਦੇ ਵਿੱਚ ਮੰਗ ਰਹੇ ਹੈਗੇ ਇਹਨਾਂ ਤੋਂ, ਤੇ ਇਹਦੀ ਜਿਹੜੀ ਸਲਿੱਪ ਭੇਜੀ ਆ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ।
Sir.
Thank you so.
ਠੀਕ ਹੈ ਜੀ।
ਮੇਰਾ ਨਾਮ ਗਗਨਦੀਪ ਹੈ, ਮੈਂ ਸ਼ੋਰੂਮ ਦਾ ਸਟੋਰ ਮੈਨੇਜਰ ਹਾਂ। ਅੱਜ ਸਵੇਰੇ ਮਾਰਨਿੰਗ ਡੇਲੀ ਰੂਟੀਨ ਦੀ ਤਰ੍ਹਾਂ ਨੌ ਸਾਢੇ ਨੌ ਅਸੀਂ ਸ਼ੋਰੂਮ ਓਪਨ ਕੀਤਾ ਔਰ ਕੋਈ ਨੀਅਰ ਅਬਾਊਟ ਦਸ ਵਜੇ ਦੇ ਕਰੀਬ, ਪੌਣੇ ਦਸ, ਦਸ ਦੇ ਕਰੀਬ ਸੀਗੇ ਜੀ, ਦੋ ਅਣਜਾਣ ਵਿਅਕਤੀ ਸੀਗੇ ਜਿਨ੍ਹਾਂ ਨੇ ਰੁਮਾਲ ਬੰਨੇ ਹੋਏ ਸੀ ਫੇਸ ਤੇ ਔਰ ਬਾਹਰ ਸ਼ਾਪ ਦੇ ਬਾਹਰ ਆਏ ਔਰ ਆਪਣਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ 'ਚ ਲਗਭਗ ਅੱਠ ਨੌ ਫਾਇਰਿੰਗ ਉਹਨਾਂ ਨੇ ਕੀਤੀ ਸ਼ੀਸ਼ਿਆਂ ਦੇ ਉੱਪਰ ਔਰ ਜਿਹਦੇ 'ਚ ਇੱਕ ਫਾਇਰਿੰਗ ਅੰਦਰ ਵੀ ਆਈ ਹੈ। ਤੇ ਹਜੇ ਤੱਕ ਨਾਲ ਇਨਫੋਰਮੇਸ਼ਨ ਅਸੀਂ ਸਾਰਿਆਂ ਨੇ ਪਿੱਛੇ ਵੀ ਥੋੜ੍ਹੇ ਭੱਜੇ ਆ ਮੁੰਡੇ, ਪਰ ਉਹ ਨਿਕਲ ਗਏ ਉਹ, ਤੇ ਬਾਕੀ ਸਭ ਠੀਕ ਹੈਗਾ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸ਼ੀਸ਼ੇ ਵਗੈਰਾ ਸਾਰੇ ਬ੍ਰੇਕ ਹੋਏ ਆ, ਤੁਸੀਂ ਦੇਖ ਹੀ ਸਕਦੇ ਹੋ ਇੱਥੇ। ਹਾਂਜੀ,
ਤੇ ਆਪਣੇ ਮੋਟਰਸਾਈਕਲ ਤੇ ਉੱਪਰ ਆਏ ਸੀ?
ਮੋਟਰਸਾਈਕਲ ਦੇ ਸਪਲੈਂਡਰ ਤੇ ਜੀ।
ਅੱਛਾ, ਸਪਲੈਂਡਰ ਤੇ ਆਏ ਸੀ।
ਹਾਂਜੀ ਹਾਂਜੀ।
ਕੀ ਉਸ ਤੋਂ ਬਾਅਦ ਕਹਿੰਦੇ ਜੋ ਫਾਇਰ ਕਰਕੇ ਗਏ ਆ, ਕੋਈ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ?
ਉਹ ਸਰ ਪਰਚੀ ਵਗੈਰਾ ਸੁੱਟ ਕੇ ਗਏ ਆ, ਕਿਉਂਕਿ ਸਾਨੂੰ ਤੇ ਅਫਰਾ ਤਫਰੀ ਬਹੁਤ ਪੈ ਗਈ, ਅਸੀਂ ਇੱਧਰ ਉੱਧਰ ਭੱਜੇ ਤੇ ਆਉਣ ਦੇ ਮੌਕੇ 'ਤੇ ਜਿੱਦਾਂ ਹੀ ਪੁਲਿਸ ਆਈ ਆ ਤਾਂ ਉਹਨਾਂ ਨੇ ਬਰਾਮਦ ਕਰ ਲਈ ਆ ਉਹ ਪਰਚੀ।
ਇਹ ਤੁਹਾਨੂੰ ਲੱਗਦਾ ਕਿ ਪਹਿਲੇ ਕਿਤੇ ਇਹਨਾਂ ਨੇ ਰੇਕੀ ਰੂਕੀ ਕੀਤੀ ਹੋਵੇ ਆ ਕੇ ਜਾਂ ਕਦੀ ਆਏ ਹੋਣ ਤੁਹਾਡੇ ਸ਼ੋਰੂਮ?
ਨਹੀਂ ਸਰ, ਕਦੀ ਅੱਜ ਤੱਕ ਕੋਈ ਇੱਦਾਂ ਦੀ ਕਾਲ ਨਹੀਂ ਆਈ, ਕਦੀ ਇੱਦਾਂ ਦਾ ਕੁਝ ਹੋਇਆ ਨਹੀਂ, ਤੇ ਪਰ ਪਤਾ ਨਹੀਂ ਲੱਗਾ ਕਿ
ਹਾਂ। ਕੋਈ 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 ਜਿਹੜੇ ਓਨਰ ਨੇ ਇੱਥੇ ਦੇ, ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕਿਸੇ ਦੇ ਨਾਲ?
ਨਾ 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 ਸਰ, ਓਨਰ ਬਾਰੇ ਤੁਸੀਂ ਜਾਣਦੇ ਹੀ ਹੋ, ਉਹ ਨਿਹਾਇਤੀ ਸ਼ਰੀਫ ਔਰ ਹਮੇਸ਼ਾ ਸਭ ਦੀ ਹੈਲਪ ਕਰਨ ਵਾਲੇ ਇਨਸਾਨ ਆ ਉਹ।
ਹੂੰ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮਿੱਕ ਦਾ ਔਰ ਸਾਰੀ ਫੈਮਿਲੀ ਦਾ ਉਹਨਾਂ ਦਾ। ਤੇ ਇੱਦਾਂ ਦੇ ਅੱਜ ਤੱਕ ਨਾ ਕਦੀ ਕਾਲ ਆਈ ਹੈ ਔਰ ਨਾ ਹੀ ਕਦੀ ਕਿਸੇ ਨੇ ਕੋਈ, ਮੈਨੂੰ ਵੀ ਅੱਠ ਸਾਲ ਹੋ ਗਏ ਜੀ ਇੱਥੇ, ਕਦੀ ਕੋਈ ਕਾਲ, ਕਦੀ ਕੋਈ ਕੁਛ ਨਹੀਂ ਆਇਆ।
ਸੀ ਸੀਸੀ ਕੈਮਰੇ ਵਿੱਚ ਵੀ ਕੋਈ ਨੰਬਰ ਨੰਬਰ ਆਇਆ ਮੋਟਰਸਾਈਕਲ ਦਾ?
ਸਰ ਕਰ ਰਹੇ ਆ ਪੁਲਿਸ ਵਾਲੇ, ਹਰ ਹਰ ਚੌਂਕ 'ਚ, ਹਰ ਗਲੀ 'ਚ ਕੈਮਰੇ ਚੈੱਕ ਕਰ ਰਹੇ ਆ ਸਪਲੈਂਡਰ।